ਦੀਨ ਦੁਨੀਆ ਦੇ ਪਾਤਸ਼ਾਹ, ਦੋ ਜਹਾਨਾਂ ਦੇ ਵਾਲੀ, ਚਵਰ ਛਤਰ ਤਖਤ ਦੇ ਮਾਲਕ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਰੇ ਆਖਿਆ ਹੈ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਨਿਰਮਲ ਪੰਥ ਦੀ ਨੀਂਹ ਰੱਖੀ। ਧੰਨ ਨੇ ਗੁਰੂ ਨਾਨਕ ਪਾਤਸ਼ਾਹ, ਜਦੋਂ 9 ਸਾਲ ਦੇ ਆ ਤਾਂ ਉਹਨਾਂ ਦੇ ਘਰੇ ਇੱਕ ਪ੍ਰੋਗਰਾਮ ਹੈ, ਬੜੇ ਬੜੇ ਲੋਕ ਆਏ। ਜਦੋਂ ਗੁਰੂ ਨਾਨਕ ਸਾਹਿਬ ਦੇ ਗਲ ਦੇ ਵਿੱਚ ਜੋ ਰਵਾਇਤ ਚੱਲਦੀ ਆ ਰਹੀ ਸੀ, ਜਨੇਊ ਪਾਉਣ ਲੱਗੇ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਸਵਾਲ ਖੜਾ ਕਰ ਦਿੱਤਾ। ਸਵਾਲ ਇਹ ਸੀ ਕਿ ਇਹ ਜਨੇਊ ਬ੍ਰਾਹਮਣ ਨੂੰ ਵੱਖਰਾ, ਖੱਤਰੀ ਨੂੰ ਹੋਰ, ਵੈਸ਼ ਨੂੰ ਹੋਰ ਤੇ ਸ਼ੂਦਰ ਤੇ ਪਾ ਹੀ ਨਹੀਂ ਸਕਦਾ, ਨਾ ਬੀਬੀਆਂ ਪਾ ਸਕਦੀਆਂ। ਗੁਰੂ ਨਾਨਕ ਸਾਹਿਬ ਨੇ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵਟ ਇਹ ਜਨੇਊ ਜੀ ਕਾ ਹਈ ਤਾ ਪਾਂਡੇ ਘਤ, ਰੱਬੀ ਗੁਣਾਂ ਦੀ ਗੱਲ ਕੀਤੀ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਇਸ ਸੰਸਾਰ ਦੇ ਅੰਦਰ ਜਿਹੜੀ ਜਾਤ ਪਾਤ, ਛੂਤ ਛਾਤ, ਭੇਦ ਭਾਵ, ਊਚ ਨੀਚ, ਰੰਗ ਨਸਲ, ਇਹ ਵਿਤਕਰੇ ਉਦੋਂ ਵੀ ਬਹੁਤ ਸਨ ਔਰ ਬਹੁਤ ਜ਼ਿਆਦਾ ਸਨ। ਗੁਰੂ ਨਾਨਕ ਪਾਤਸ਼ਾਹ ਨੇ ਐਸੇ ਪੰਥ ਦੀ ਨੀਂਹ ਰੱਖੀ, ਜਿਹੜਾ ਵੀ ਗੁਰੂ ਨਾਨਕ ਦੇ ਕੋਲ ਆਉਂਦਾ ਗਿਆ, ਗੁਰੂ ਦਾ ਸ਼ਬਦ ਸੁਣਦਾ ਗਿਆ, ਬਾਣੀ ਨੂੰ ਅਮਲਾਂ ਦੇ ਵਿੱਚ ਲਿਆਉਂਦਾ ਰਿਹਾ, ਜਿੰਨੇ ਵੀ ਗੁਰੂ ਦੀ ਸਿੱਖੀ ਨੂੰ ਧਾਰਨ ਕੀਤਾ, ਉਹਦੇ ਵਿੱਚੋਂ ਜਾਤ ਪਾਤ, ਊਚ ਨੀਚ, ਭੇਦ ਭਾਵ, ਛੂਤ ਛਾਤ ਇਹ ਮੁਕੰਮਲ ਤੌਰ ਤੇ ਖਤਮ ਹੋ ਗਏ। ਉਹ ਗੁਰੂ ਨਾਨਕ ਦਾ ਸਿੱਖ ਬਣ ਗਿਆ ਤੇ ਜਿਹੜਾ ਗੁਰੂ ਨਾਨਕ ਦਾ ਸਿੱਖ ਬਣਿਆ ਉਹ ਸਿੱਧਾ ਇੱਕ ਅਕਾਲ ਪੁਰਖ ਦੇ ਲੜ ਲੱਗ ਗਿਆ।
ਉਹ ਭਰਮਾਂ ਤੋਂ ਉੱਪਰ ਉੱਠ ਗਿਆ, ਉਹ ਸਾਰਿਆਂ ਦੇ ਵਿੱਚ ਰੱਬ ਨੂੰ ਵੇਖਣ ਲੱਗਾ। ਗੁਰੂ ਨਾਨਕ ਪਾਤਸ਼ਾਹ ਨੇ ਨਿਰਮਲ ਪੰਥ ਦੀ ਨੀਂਹ ਰੱਖ ਦਿੱਤੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਇਸ ਨਿਰਮਲ ਫਲਸਫੇ ਨੂੰ ਬਾਕੀ ਗੁਰੂਆਂ ਨੇ, ਗੁਰ ਜੋਤ ਉਹੀ ਸੀ, ਜੋਤ ਓਹਾ ਜੁਗਤ ਸਾਏ, ਸ਼ੈ ਕਾਇਆ ਫੇਰ ਪਲਟੀਐ। ਨੀਂਹ ਗੁਰੂ ਨਾਨਕ ਪਾਤਸ਼ਾਹ ਨੇ ਰੱਖੀ ਤੇ ਬਾਕੀ ਗੁਰੂ ਸਾਹਿਬ ਗੁਰੂ ਨਾਨਕ ਦੀ ਗੱਲ ਨੂੰ ਹੀ, ਉਹ ਗੁਰੂ ਨਾਨਕ ਹੀ ਨੇ, ਉਹਨਾਂ ਨੇ ਵੀ ਅੱਗੇ ਤੋਰਿਆ। ਖਡੂਰ ਸਾਹਿਬ ਗੁਰਦੁਆਰਾ ਸ਼੍ਰੀ ਮੱਲ ਅਖਾੜਾ ਸਾਹਿਬ, ਇੱਕ ਤਾਂ ਗੁਰੂ ਨੇ ਲੋਕਾਂ ਦੀ ਬੋਲੀ, ਕਿਉਂਕਿ ਪਹਿਲਾਂ ਇਹ ਸੀ ਕਿ ਕੋਈ ਇੱਕ ਖਾਸ ਬੋਲੀ ਉਹ ਰੱਬ ਦੀ ਬੋਲੀ ਹੈ ਤੇ ਉਸ ਬੋਲੀ ਨੂੰ ਇੱਕ ਖਾਸ ਵਰਣ ਦੇ ਲੋਕ ਉਹ ਬੋਲ ਸਕਦੇ ਆ, ਉਹ ਸੁਣ ਸਕਦੇ ਆ। ਹਰ ਬੰਦਾ ਉਸ ਬੋਲੀ ਨੂੰ ਨਾ ਬੋਲ ਸਕਦਾ ਹੈ, ਨਾ ਸੁਣ ਸਕਦਾ ਹੈ। ਸਾਡੇ ਗੁਰੂ ਨੇ ਪੰਥ ਨੂੰ ਮੁਕੰਮਲ ਕਰਦਿਆਂ ਇਹਦੇ ਵਿੱਚ ਗੁਰਮੁਖੀ ਦੀ ਗੱਲ ਕੀਤੀ। ਅੱਜ ਜਿਹੜੀ ਆਪਾਂ ਪੰਜਾਬੀ ਬੋਲਦੇ ਆ, ਊੜਾ, ਐੜਾ, ਈੜੀ, ਸੱਸਾ, ਹਾਹਾ, ਇਹਦੀ ਜਿਹੜੀ ਲਿਪੀ ਆ, ਇਹਨੂੰ ਦੂਸਰੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਉਹਨੂੰ ਨਿਯਮ ਬੰਦ ਕੀਤਾ। ਮੈਂ ਹਰ ਥਾਂ ਤੇ ਬੇਨਤੀ ਕਰਦਾ ਵਾਂ, ਇੱਥੇ ਵੀ ਦੁਹਰਾਉਣਾ ਵਾਂ ਕਿ ਜਿਸ ਬੋਲੀ ਦੀ ਲਿਪੀ ਨੂੰ ਗੁਰਮੁਖੀ ਕਿਹਾ ਜਾਂਦਾ, ਗੁਰਮੁਖੀ ਗੁਰੂ ਦੇ ਮੁਖ ਤੋਂ ਨਿਕਲੀ ਹੋਈ, ਉਸ ਬੋਲੀ ਨੂੰ ਬੋਲਣ ਲੱਗਿਆ ਮਾਣ ਕਰਨਾ। ਬੜੇ ਨੌਜਵਾਨ ਮੇਰੇ ਸਾਹਮਣੇ ਬੈਠੇ, ਭੈਣਾਂ ਬੈਠੀ, ਸਾਡੇ ਬੱਚੇ ਸਿੱਖਣ ਦੁਨੀਆ ਦੀ ਹਰ ਬੋਲੀ, ਪਰ ਪੰਜਾਬੀ ਬੋਲਣੀ ਇਹ ਮਾਣ ਵਾਲੀ ਗੱਲ ਆ। ਇਹ ਸਾਡੇ ਗੁਰੂਆਂ ਦੀ ਬੋਲੀ ਆ। ਇਸ ਕਰਕੇ ਜਿਹੜੇ ਵੀ ਕਿਸੇ ਸਕੂਲ ਦੇ ਅੰਦਰ ਸਾਡੇ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਰੋਕਿਆ ਜਾਵੇ, ਟੋਕਿਆ ਜਾਵੇ, ਇਸ ਪੰਜਾਬ ਦੀ ਧਰਤੀ ਤੇ ਹੀ ਇਹ ਬਰਦਾਸ਼ਤ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਦੁਕਾਨਾਂ ਵਾ ਤੇ ਬੱਚੇ ਸਾਡੇ ਆ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰਮੁਖੀ ਲਿਪੀ ਨੂੰ ਨਿਯਮ ਬੰਦ ਕੀਤਾ ਹੈ। ਮੱਲ ਅਖਾੜੇ ਕੁਸ਼ਤੀਆਂ ਵੀ ਕਰਾਈਆਂ। ਤੀਸਰੇ ਗੁਰੂ, ਗੁਰੂ ਅਮਰਦਾਸ ਪਾਤਸ਼ਾਹ, ਬਾਉਲੀ ਸਾਹਿਬ, ਪੰਗਤ ਸੰਗਤ, ਇਹ ਪਰੰਪਰਾ ਨੂੰ ਅੱਗੇ ਤੋਰ ਕੇ ਮੁਕੰਮਲ ਤੌਰ ਤੇ ਜਾਤ ਪਾਤ, ਊਚ ਨੀਚ, ਭੇਦ ਭਾਵ ਦਾ ਖਾਤਮਾ ਕਰਦੇ। ਗੁਰੂ ਰਾਮਦਾਸ ਅੰਮ੍ਰਿਤਸਰ ਸ਼ਹਿਰ ਵਸਾਉਂਦੇ ਆ। ਗੁਰੂ ਅਰਜਨ ਦੇਵ ਜੀ ਉਹਦੇ ਅੰਦਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਬਣਾਉਂਦੇ ਆ, ਜਿਹਦੇ ਚਾਰ ਦਰਵਾਜ਼ੇ ਸਮੁੱਚੀ ਮਨੁੱਖਤਾ ਦੇ ਵਾਸਤੇ ਖੁੱਲੇ ਆ। ਕੇਂਦਰੀ ਸਥਾਨ ਸਿੱਖਾਂ ਦਾ, ਪਰ ਦੁਨੀਆ ਦੀ ਹਰ ਜਾਤ ਤੇ ਮਜ਼ਹਬ ਦਾ ਬੰਦਾ ਉਹ ਗੁਰੂ ਦਾ ਆਣ ਕੇ ਉਪਦੇਸ਼ ਲੈ ਸਕਦਾ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੋ ਤਲਵਾਰਾਂ ਧਾਰਨ ਕਰਦੇ ਆ, Sri Akal Takhat Sahib ਦੀ ਉਸਾਰੀ ਕਰਕੇ ਮੀਰੀ ਤੇ ਪੀਰੀ ਦੇ ਸਿਧਾਂਤ ਨਾਲ ਜੋੜਦੇ ਆ। ਭਗਤੀ ਤੇ ਸ਼ਕਤੀ ਦੀ ਗੱਲ ਗੁਰੂ ਹਰਰਾਏ ਸਾਹਿਬ ਉਹ ਦਵਾਖਾਨੇ ਖੋਲਦੇ ਆ। ਗੁਰੂ ਹਰਕ੍ਰਿਸ਼ਨ ਸਾਹਿਬ ਜਦੋਂ ਲੋਕ ਬਿਮਾਰ ਸੀ ਦਿੱਲੀ, ਉਹਨਾਂ ਦੀ ਬਾਹ ਫੜਦੇ ਆ ਤੇ ਨੌਵੇਂ ਪਾਤਸ਼ਾਹ, ਇਹ ਸਿੱਖਾਂ ਨੂੰ ਮਾਣ ਹੋਣਾ ਚਾਹੀਦਾ ਹੈ। ਜਦੋਂ ਇਸੇ ਹੀ ਮੁਲਕ ਦੇ ਅੰਦਰ ਹੁਕਮਰਾਨ ਜਨੇਊ ਲਾ ਰਿਹਾ ਸੀ, ਤਿਲਕ ਲਾ ਰਿਹਾ ਸੀ, ਤਿਲਕ ਤੇ ਜੰਜੂ ਵਾਲੇ ਮਜਲੂਮ ਸਨ, ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਉਹਨਾਂ ਦੀ ਫਰਿਆਦ ਸੁਣ ਕੇ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। 350 ਸਾਲਾ ਸ਼ਹੀਦੀ ਸਾਕਾ ਆ ਰਿਹਾ। ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸਾਡੇ ਨੌਵੇਂ ਗੁਰੂ ਨੇ ਤਿੰਨ ਸਿੱਖਾਂ ਦੇ ਸਮੇਤ ਸ਼ਹਾਦਤ ਪ੍ਰਾਪਤ ਕੀਤੀ। ਦੁਨੀਆ ਦੇ ਕਿਸੇ ਵੀ ਧਰਮ ਦੇ ਅੰਦਰ ਇਹ ਮਿਸਾਲ ਨਹੀਂ ਕਿ ਕੋਈ ਦੂਜਿਆਂ ਦੇ ਵਾਸਤੇ ਸ਼ਹਾਦਤ ਦੇ ਜਾਵੇ। ਇਸ ਲਈ ਸਿੱਖ ਹੋਣ ਤੇ ਮਾਣ ਕਰਨਾ ਹੈ, ਫਖਰ ਕਰਨਾ ਹੈ। ਸਾਡੇ ਦਸਵੇਂ ਗੁਰੂ ਨੇ ਇੱਕ ਬਾਟੇ ਦੇ ਵਿੱਚ, ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਹੁਣੇ ਦੱਸ ਰਹੇ ਸੀ, ਇਹ ਜਿੱਥੇ ਵੀ ਸਮਾਗਮ ਕਰਦੇ ਆ ਅੰਮ੍ਰਿਤ ਸੰਚਾਰ ਕਰਾਉਂਦੇ ਆ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦੇ ਹਾਂ। ਅੱਜ ਲੋੜ ਵਾ ਪੰਜਾਬ ਨੂੰ ਪਿੰਡ ਪਿੰਡ ਦੇ ਵਿੱਚ ਇਹਨਾਂ ਸਮਾਗਮਾਂ ਦੀ, ਗੁਰਮਤਿ ਸਮਾਗਮ ਤੇ ਉਹਦੇ ਵਿੱਚ ਅੰਮ੍ਰਿਤ ਸੰਚਾਰ ਲਹਿਰ ਦੀ। ਸਾਡੇ ਗੁਰੂ ਨੇ ਖੁਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹਿਲਾਂ ਪੰਜ ਸੀਸ ਮੰਗੇ, ਪੰਜ ਉੱਠੇ, ਗੁਰੂ ਨੂੰ ਸਮਰਪਿਤ ਹੋਏ, ਗੁਰੂ ਨੇ ਅੰਮ੍ਰਿਤ ਛਕਾ ਪੰਜ ਪਿਆਰੇ ਬਣਾਏ। ਉਹਨਾਂ ਪੰਜਾਂ ਤੋਂ ਗੁਰੂ ਨੇ ਖੁਦ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਲਿਆ। ਅਸੀਂ ਵੀ ਲੈਣਾ।
ਅੰਮ੍ਰਿਤ ਜਦੋਂ ਛਕਾਇਆ ਜਾਂਦਾ ਹੈ ਇੱਕ ਬਾਟੇ ਦੇ ਵਿੱਚ, ਇਹ ਗੁਰੂ ਦਾ ਫਲਸਫਾ ਹੈ। ਜਦੋਂ ਹੀ ਇੱਕ ਬਾਟੇ ਦਾ ਅੰਮ੍ਰਿਤ ਛਕ ਲਿਆ, ਅਸੀਂ ਗੁਰੂ ਦੇ ਖਾਲਸੇ, ਸਾਡੇ ਵਿੱਚ ਕੋਈ ਮੇਰ ਤੇਰ, ਜਾਤ ਪਾਤ, ਭੇਦ ਭਾਵ, ਊਚ ਨੀਚ ਨਹੀਂ ਹੈ। ਤਾਂ ਮੈਂ ਸੰਖੇਪ ਵਿੱਚ ਇਹ ਕਿਹਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, 15 ਭਗਤਾਂ ਦੀ ਬਾਣੀ ਗੁਰੂ ਨੇ ਬਰਾਬਰ ਉਹਨਾਂ ਨੂੰ ਬਹਾਲਿਆ। ਇਹ ਸਿੱਖ ਫਲਸਫਾ ਦੁਨੀਆ ਦੇ ਸਭ ਤੋਂ ਮਹਾਨ ਫਲਸਫਿਆਂ ਦੇ ਵਿੱਚ ਸਭ ਤੋਂ ਵੱਡਾ ਫਲਸਫਾ ਹੈ। ਆਪਣੇ ਭਾਗ ਚੰਗੇ, ਆਪਣਾ ਜਨਮ ਪੰਜਾਬ ਦੀ ਧਰਤੀ ਤੇ, ਤੇ ਉਹ ਵੀ ਮਨੁੱਖਾ ਦੇਹੀ, ਤੇ ਮਨੁੱਖਾ ਦੇਹੀ ਦੇ ਵਿੱਚ ਸਾਨੂੰ ਸਿੱਖੀ ਦੀ ਦਾਤ ਮਿਲ ਗਈ। ਆ ਮੇਰੇ ਸਾਹਮਣੇ ਨੌਜਵਾਨ ਬੈਠੇ ਆ, ਬੜੀ ਖੁਸ਼ੀ ਵਾਲੀ ਗੱਲ ਆ। ਆ ਨੀਲੀਆਂ ਪੱਗਾਂ ਦਿਸ ਰਹੀਆਂ, ਪੀਲੀਆਂ ਪੱਗਾਂ, ਕਾਲੀਆਂ ਦਸਤਾਰਾਂ। ਇਹੀ ਤੇ ਲੋੜ ਹੈ ਕਿ ਹਰ ਪਾਸੇ ਇਹ ਨੀਲੀਆਂ ਪੀਲੀਆਂ ਦਸਤਾਰਾਂ ਨਜ਼ਰ ਆਉਣ। ਇਹ ਗੁਰੂ ਦਾ ਪੰਜਾਬ ਇੱਥੋਂ ਹੀ ਪਛਾਣਿਆ ਜਾਂਦਾ। ਭੈਣਾਂ ਨੇ ਸੋਹਣੇ ਦੁਪੱਟੇ ਲਏ ਆ। ਸਿੱਖੀ ਇੱਕ ਨਵੇਂ ਯੁੱਗ ਦਾ ਧਰਮ ਹੈ। ਸਿੱਖੀ ਸਾਰਿਆਂ ਨੂੰ ਕਲਾਵੇ ਵਿੱਚ ਲੈਣ ਵਾਲਾ ਧਰਮ ਹੈ। ਸਿੱਖੀ ਖੰਡੇ ਦੀ ਧਾਰ ਤੇ ਚੱਲਣ ਦਾ ਨਾਮ ਹੈ। ਸਿੱਖੀ ਮਜ਼ਲੂਮਾਂ ਦੀ ਬਾਂਹ ਫੜਨ ਵਾਲਾ ਧਰਮ ਹੈ। ਸਿੱਖੀ ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ, ਪੂਰ ਰਹਿਓ ਸਰਬ ਠਾਈ। ਸਿੱਖੀ ਪਹਿਲਾਂ ਰੱਬ ਤੇ ਫੇਰ ਰੱਬ ਨੂੰ ਸਾਰਿਆਂ ਦੇ ਵਿੱਚ ਮੰਨਣ ਵਾਲੀ ਹੈ। ਇਸ ਲਈ ਮੈਂ ਬੇਨਤੀ ਕਰਕੇ ਜਾਵਾਂਗਾ, ਮਾਲਵੇ ਨੂੰ ਗੁਰੂ ਕਾ ਮਾਲਵਾ ਕਿਹਾ ਜਾਂਦਾ ਹੈ। ਆਪਾਂ ਮਾਲਵੇ ਦੇ ਵਿਚਕਾਰ ਖੜੇ ਆ। ਨੌਜਵਾਨ ਮੇਰੇ ਸਾਹਮਣੇ ਆ, ਮਾਵਾਂ ਭੈਣਾਂ ਵਾਂ। ਆਪਾਂ ਜਿਹੜੇ ਕੋਈ ਵੀ ਸਾਡੇ ਵੀਰ ਕੇਸਾਂ ਦੀ ਬੇਅਦਬੀ ਕਰਦੇ, ਆਪਾਂ ਨਾ ਕਰੀਏ, ਗੁਰੂ ਵਾਲੇ ਬਣੀਏ। ਇਤਿਹਾਸ ਦੀ ਇੱਕੋ ਗੱਲ ਕਹਿ ਕੇ ਮੈਂ ਸਮਾਪਤੀ ਕਰ ਦਵਾਂ। ਜਦੋਂ ਚਮਕੌਰ ਦੀ ਕੱਚੀ ਗੜੀ ਦੇ ਬਾਹਰ ਗੁਰੂ ਕੇ ਸਿੰਘਾਂ ਨੇ 10 ਲੱਖ ਦਾ ਮੁਕਾਬਲਾ ਕੀਤਾ, ਗੁਰੂ ਦੇ ਦੋ ਪੁੱਤ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਰਣ ਤੱਤੇ ਦੇ ਵਿੱਚ ਲੜਦਿਆਂ ਸ਼ਹੀਦ ਹੋਏ, ਤੇ ਸਾਡਾ ਗੁਰੂ ਪੰਥ ਦਾ ਹੁਕਮ ਮੰਨ ਕੇ ਪੰਥ ਤੇ ਗ੍ਰੰਥ ਮੈਨੂੰ ਖੁਸ਼ੀ ਹੈ, ਇਹਨਾਂ ਸਮਾਗਮਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਸਰਵਉੱਚਤਾ ਹੈ ਤੇ ਜਦੋਂ ਅੰਮ੍ਰਿਤ ਸੰਚਾਰ ਕਰਵਾਏ ਜਾਂਦੇ ਆ, ਉਦੋਂ ਬਰਾਬਰ ਗੁਰੂ ਪੰਥ ਦੀ ਗੱਲ ਹੁੰਦੀ ਹੈ, ਕਿਉਂਕਿ ਗੁਰੂ ਦਾ ਸਰੀਰ ਗੁਰੂ ਪੰਥ ਹੈ। ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ। ਤੇ ਪਾਤਸ਼ਾਹ ਜਦੋਂ ਛੱਡਦੇ ਆ, ਚਮਕੌਰ ਦੀ ਗੜ੍ਹੀ ਤਾੜੀ ਮਾਰ ਕੇ ਤੁਰੇ ਜਾਂਦੇ ਆ, ਨਾਲ ਭਾਈ ਦਇਆ ਸਿੰਘ, ਠੋਕਰ ਵੱਜੀ ਤੇ ਸਾਹਿਬਜ਼ਾਦਿਆਂ ਦੇ ਸਰੀਰ ਪਏ ਆ। ਸਾਡਾ ਗੁਰੂ ਸਾਨੂੰ ਕਿੰਨਾ ਮਾਣ ਦਿੰਦਾ। ਭਾਈ ਦਇਆ ਸਿੰਘ ਤੋਂ ਰਿਹਾ ਨਾ ਗਿਆ, ਉਹਨੇ ਆਪਣਾ ਕਮਰ ਕੱਸਾ ਖੋਲ੍ਹ ਕੇ ਸਾਹਿਬਜ਼ਾਦਿਆਂ ਦੇ ਸਰੀਰ ਤੇ ਪਾਉਣ ਦਾ ਯਤਨ ਕੀਤਾ ਤੇ ਕਲਗੀਆਂ ਵਾਲੇ ਨੇ ਪੁੱਛਿਆ, ਕੀ ਕਰਦਾ ਦਇਆ ਸਿੰਘ? ਇਹ ਮੈਂ ਨੌਜਵਾਨਾਂ ਨੂੰ ਕਹਿ ਰਿਹਾ, ਸਾਡੇ ਚਿਹਰਿਆਂ ਦੇ ਉੱਤੇ ਗੁਰੂ ਦੇ ਬਖਸ਼ੇ ਹੋਏ ਕੇਸ, ਇਹ ਦਾੜ੍ਹੀਆਂ ਪ੍ਰਤੱਖ ਚਾਹੀਦੀਆਂ ਵਾ, ਇਹ ਦਸਤਾਰਾਂ ਚਾਹੀਦੀਆਂ ਵਾ, ਕਿਉਂਕਿ ਅਸੀਂ ਸਿੱਖਾਂ ਦੇ ਘਰਾਂ 'ਚ ਜਨਮ ਹੀ ਨਹੀਂ ਲਿਆ। ਸਾਡੇ ਪੁਰਖਿਆਂ ਨੇ ਇਸ ਸਿੱਖੀ ਨੂੰ ਕਮਾਉਣ ਦੇ ਲਈ ਬੜੇ ਕਸ਼ਟ ਤੇ ਮੁਸੀਬਤਾਂ ਝੱਲੀ। ਜਦੋਂ ਭਾਈ ਦਇਆ ਸਿੰਘ ਤੁਰਨ ਲੱਗੇ ਤੇ ਕਮਰ ਕੱਸਾ ਖੋਲ੍ਹ ਕੇ ਪਾਉਣ ਲੱਗੇ, ਕਲਗੀਧਰ ਪਾਤਸ਼ਾਹ ਪੁੱਛਦੇ, ਦਇਆ ਸਿੰਘਾ ਕੀ ਕਰਦਾ? ਕਹਿੰਦੇ ਜੀ ਰਿਹਾ ਨਹੀਂ ਜਾਂਦਾ। ਗਰੀਬ ਤੋਂ ਗਰੀਬ ਮਾਪੇ ਵੀ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਤੇ ਕਫਨ ਪਾ ਲੈਂਦੇ ਆ। ਪਾਤਸ਼ਾਹ, ਇਹ ਤੁਹਾਡੇ ਪੁੱਤ ਵਾ, ਇਹ ਬਿਨਾਂ ਕਫਨਾਂ ਤੋਂ ਮੇਰੇ ਕੋਲੋਂ ਜਰੇ ਨਹੀਂ ਜਾਂਦੇ, ਮੈਂ ਕਫਨ ਪਾਉਣ ਲੱਗਾ। ਤੇ ਗੁਰੂ ਨੇ ਕੀ ਕਿਹਾ ਸੀ? ਸੁਣ ਕਰ ਬਾਤ ਗੁਰੂ ਜੀ ਬੋਲੇ, ਕਹਿਣ ਲੱਗੇ, ਸੁਣ ਗੁਰਸਿੱਖਾ, धर्म की राह पे जो है मरते, नहीं कफन उनकी किस्मत में लिखा। शहीद के मुंह पे कफन का पर्दा, शहादत का दस्तूर नहीं है। केवल मेरा बेटा कफन में लेटे, यह मुझको मंजूर नहीं है। ਸਿੰਘਾਂ ਦੇ ਵੱਲ ਵੇਖਿਆ, ਸਿੰਘਾਂ ਦੇ ਵੱਲ ਵੇਖ ਕੇ ਸਾਡੇ ਦਸਵੇਂ ਪਾਤਸ਼ਾਹ ਨੇ ਕਿਹਾ, और भी कितने लाल है मेरे, जिन्होंने जहां शहीदी पाई, पुर्जा पुर्जा कट मरे, लेकिन ना दुश्मन को पिठ दिखलाई। फिर एक के साथ प्यार जताना, यह कहीं का इंसाफ नहीं है दया सिंघा। बेटों बेटों में जो फर्क समझे, ऐसा भी कोई बाप नहीं है।
ਇਹ ਜਿਹੜੇ ਸਿੰਘ ਸ਼ਹੀਦ ਹੋਏ, ਇਹ ਮੇਰੇ ਪੁੱਤ ਵਾ, ਜਾਂ ਤੇ ਇਹਨਾਂ ਤੇ ਵੀ ਪਾ ਦੇ ਤੇ ਜਾਂ ਸਾਹਿਬਜ਼ਾਦਿਆਂ ਤੇ ਨਾ ਪਾਈਂ। ਨੌਜਵਾਨੋ, ਆਪਾਂ ਉਸ ਗੁਰੂ ਦੇ ਪੁੱਤ ਵਾਂ ਤੇ ਗੁਰੂ ਦੇ ਪੁੱਤ ਬਣ ਕੇ ਜੀਣਾ। ਕੋਈ ਵੀ ਕੋਸ਼ਿਸ਼ ਕਰੇ ਨਸ਼ਿਆਂ ਦੀ ਗੱਲ, ਨਸ਼ਿਆਂ ਤੇ ਲਗਾਉਣ ਦੀ ਗੱਲ, ਅਸੀਂ ਦੋ ਘੁੱਟ ਅੰਮ੍ਰਿਤ ਦੇ ਪੀਣ ਵਾਲੀ ਕੌਮ ਆ, ਨਸ਼ਿਆਂ ਦੇ ਨੇੜੇ ਨਹੀਂ ਜਾਣਾ ਤੇ ਨਸ਼ੇ ਦੇ ਸੁਦਾਗਰਾਂ ਦਾ ਬਾਈਕਾਟ ਕਰਨਾ। ਮੈਨੂੰ ਮਿਲਦੀਆਂ ਮਾਵਾਂ ਭੈਣਾਂ ਪਿੰਡਾਂ ਦੇ ਵਿੱਚ ਆਣ ਕੇ ਫਰਿਆਦ ਰੱਖਦੀਆਂ ਤੇ ਮੈਨੂੰ ਖੁਸ਼ੀ ਆ, ਜਿੱਦਾਂ ਅੱਜ ਨੌਜਵਾਨ ਸਾਹਮਣੇ ਆ, ਇਹ ਉਪਰਾਲੇ ਇਸੇ ਤਰ੍ਹਾਂ ਚੱਲਦੇ ਰਹੇ, ਆਪਾਂ ਇੱਕ ਸਾਲ ਦੇ ਵਿੱਚ ਇਸ ਪੰਜਾਬ ਨੂੰ ਬਦਲਾਂਗੇ। ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ, ਹਰ ਉਹ ਕਦਮ, ਉਹ ਭਾਵੇਂ ਭਾਈ ਰਣਜੀਤ ਸਿੰਘ ਕਰਨ ਜਾਂ ਕੋਈ ਹੋਰ ਵੀ ਕਰੇ, ਪਰ ਨਿਰੋਲ ਸਿੱਖੀ ਦੀ ਗੱਲ, ਨਿਰੋਲ ਗੁਰੂ ਗ੍ਰੰਥ ਦੀ ਗੱਲ, ਨਿਰੋਲ ਗੁਰੂ ਪੰਥ ਦੀ ਗੱਲ ਜਿਹੜਾ ਵੀ ਕਰੇ, ਅਸੀਂ ਗੁਰੂ ਅੱਗੇ ਅਰਦਾਸ ਕਰਦੇ, ਪਾਤਸ਼ਾਹ ਉਹਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਇਹ ਬੁਲੰਦੀਆਂ ਨੂੰ ਛੂਹਣ। ਇਹ ਬਹੁਤ ਲੋੜ ਹੈ। ਅੱਜ ਕੌਮ ਤੇ ਚੁਤਰਫਾ ਹਮਲੇ ਆ, ਇਹਨਾਂ ਹਮਲਿਆਂ ਦਾ ਜਵਾਬ ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਦਿੱਤਾ ਜਾ ਸਕਦਾ ਹੈ। ਭੱਜਣਾ ਰਾਹ ਨਹੀਂ ਹੈ, ਸਿੱਖ ਕਦੀ ਪਿੱਠ ਨਹੀਂ ਦਿਖਾਉਂਦਾ, ਰਾਹ ਹੈ ਜੂਝਣਾ, ਤੇ ਜੂਝਣਾ ਸਿੱਖੀ ਦੇ ਵਾਸਤੇ, ਧਰਮ ਪ੍ਰਚਾਰ ਦੇ ਵਾਸਤੇ, ਮਜ਼ਲੂਮਾਂ ਦੇ ਵਾਸਤੇ। ਗੁਰੂ ਕਿਰਪਾ ਕਰੇ, ਗੁਰੂ ਮਿਹਰ ਕਰੇ। ਅਸੀਂ ਇਸੇ ਤਰ੍ਹਾਂ ਗੁਰੂ ਕੀਆਂ ਸੰਗਤਾਂ ਵੇਖੋ ਬਰਾਬਰ ਬੈਠੀਆਂ, ਭੈਣਾਂ ਮਾਵਾਂ ਬੈਠੀਆਂ ਜਿਨ੍ਹਾਂ ਨੂੰ ਗੁਰੂ ਨੇ ਮਾਣ ਦਿੱਤਾ। ਇਸੇ ਤਰ੍ਹਾਂ ਹੀ ਲਗਾਤਾਰ ਗੁਰੂ ਦੇ ਗੁਰਮਤਿ ਸਮਾਗਮ ਚੱਲਦੇ ਰਹਿਣ, ਸੰਗਤਾਂ ਗੁਰੂ ਨਾਲ ਜੁੜਦੀਆਂ ਰਹਿਣ, ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ, ਗੁਰੂ ਕੇ ਬਚਨ ਹਿਰਦੇ ਦੇ ਵਿੱਚ ਵਸਣ। ਇੱਕ ਸਿਧਾਂਤ ਹਮੇਸ਼ਾ ਚੇਤੇ ਰੱਖਣਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪਰਤੱਖ ਗੁਰੂ ਨਿਸਤਾਰੇ। ਸਾਡਾ ਗੁਰੂ 10 ਪਾਤਸ਼ਾਹੀਆਂ ਦੀ ਜੋਤ, ਜਿਹਦੇ ਵਿੱਚ ਭਗਤਾਂ ਤੇ ਭੱਟਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ ਵੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਹਨ ਤੇ ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ। ਹਮੇਸ਼ਾ ਹੀ ਜੁੜੇ ਰਹਿਣਾ। ਸਤਿਗੁਰੂ ਕਿਰਪਾ ਕਰੇ, ਮਿਹਰ ਕਰੇ, ਸਾਰਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ। ਮੈਂ ਇੱਥੋਂ ਦੇ ਪ੍ਰਬੰਧਕਾਂ ਦਾ, ਜਿਹੜੇ ਨੌਜਵਾਨਾਂ ਨੇ ਉਪਰਾਲਾ ਕੀਤਾ, ਭਾਈ ਰਣਜੀਤ ਸਿੰਘ ਤੇ ਸਮੁੱਚੀ ਗੁਰੂ ਕੀ ਸੰਗਤ ਦਾ ਧੰਨਵਾਦ ਕਰਦਾ। ਬਾਬਾ ਟੇਕ ਸਿੰਘ ਜੀ, ਤੁਹਾਨੂੰ ਕੋਈ ਲਿਟਰੇਚਰ ਚਾਹੀਦਾ ਤੇ ਤੁਹਾਡੇ ਨੇੜੇ ਦਮਦਮਾ ਸਾਹਿਬ ਆ, ਲੈ ਕੇ ਆਓ, ਬੱਚਿਆਂ ਨੂੰ ਪੜ੍ਹਾਓ। ਜੁੜ ਗਏ ਆਪਾਂ ਗੁਰੂ ਦੀ ਸੋਚ ਨਾਲ, ਗੁਰੂ ਦੀ ਵਿਚਾਰਧਾਰਾ ਦੇ ਨਾਲ। ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ। ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।